ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇਹ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਸੀਂ ਪਿਛਲੀ ਸਾਈਡ ਬੈਕਗਰਾਉਂਡ ਦੇਖ ਰਿਹਾ ਹੋਣਾ ਜੀ। ਮੈਂ ਪਹੁੰਚ ਗਿਆ ਜੀ ਆਪਣੀ ਅਨਾਜ ਮੰਡੀ ਰੋਪੜ ਜੀ। ਕਣਕ ਵਢਵਾਈ ਸੀ 1 ਕਿੱਲਾ, ਤੁਸੀਂ ਦੇਖ ਲਿਆ ਬਲੌਗ। ਤੇ ਟਰਾਲਾ ਵੀ ਚਾਹੀਦਾ ਸੀ ਆਪਾਂ ਨੂੰ, ਤੇ ਮੈਂ ਵੀ ਕਿਉਂ ਨਾ ਇਹਨੂੰ ਮੰਡੀ 'ਚ ਪੁੱਜਦਾ ਕਰ ਦਈਏ। ਤੇ ਟਰਾਲਾ ਚਾਹੀਦਾ ਇੱਦਾਂ ਵੀ ਰੇਹ ਪਾਉਣਾ ਜੀ, ਗੰਨੇ ਵਾਲਾ ਜਿਹੜਾ ਖੇਤ ਤਿਆਰ ਕਰਨਾ ਹੈ, ਤਾਂ ਉਹਦੇ ਵਾਸਤੇ ਨਹੀਂ, ਇਹਨੂੰ ਘਰ ਸੰਭਾਲਣ ਵਾਸਤੇ ਤਾਰਨਾ ਪੈਣਾ ਸੀ, ਫਿਰ ਸੁਕਾਉਣੀ ਵੀ ਪੈਣੀ ਸੀ ਥੋੜ੍ਹੀ ਬਹੁਤੀ, ਕਿਉਂ ਹਜੇ ਕਣਕਾਂ ਨਰਮ ਆ। ਤੁਸੀਂ ਜਿੱਥੇ ਤੱਕ ਤੁਹਾਡੀ ਮਗਰ ਨਿਗਾਹ ਜਾਂਦੀ ਹੈ, ਸਾਰੀਆਂ ਢੇਰੀਆਂ ਫੋਲੀਆਂ ਹੋਈਆਂ। ਧੁੱਪ ਲੱਗੂਗੀ ਤਾਂ ਜਾ ਕੇ ਇਹ ਕਣਕ ਬਣੂਗੀ, ਤਾਂ ਬੋਰੀਆਂ 'ਚ ਭਰ ਕੇ ਸਰਕਾਰੀ ਖਰੀਦ ਹੋਊਗੀ। ਤੇ ਮੈਂ ਵੀ ਆਪਣੇ ਆੜ੍ਹਤੀ ਸਾਹਿਬ ਨੂੰ ਸਾਜਰੇ ਸਾਜਰੇ ਫੋਨ ਕੀਤਾ, ਮੈਂ ਵੀ ਟਰਾਲਾ ਮੇਰਾ ਭਾਈ ਭਰਿਆ ਖੜ੍ਹਾ, ਭਰਿਆ ਵੀ ਕਿਆ ਵੀ 1 ਕਿੱਲੇ ਦੀ ਕਣਕ ਵਢਾਈ ਸੀ, ਉਹ ਵੀ ਨਰਮ ਵਾਢੀ ਹੋਈ ਹੈ, ਵੀ ਭਾਈ ਗੰਨਾ ਬੀਜਣਾ ਸੀ। ਉਹ ਕਹਿੰਦਾ ਕੋਈ ਚੱਕਰ ਨਹੀਂ, ਲਿਆਓ, ਪਰ ਇੱਥੇ ਦੇਖ ਕੇ ਹਾਲਾਤ ਮੈਨੂੰ ਲੱਗਦਾ ਹੀ ਨਹੀਂ ਵੀ ਕਿਤੇ ਫੋਲਣ ਨੂੰ ਜਗ੍ਹਾ ਹੈਗੀ ਹੈ ਕਿ ਨਹੀਂ। ਉਹ ਕਹਿੰਦਾ ਲਿਆ। ਚਲੋ ਹੁਣ ਦੇਖਦੇ ਆ ਵੀ ਕਿਆ ਬਣਦਾ ਪ੍ਰੋਸੈਸ। ਇਸ ਟਾਈਮ ਵੈਸੇ ਹੈ ਲੇਬਰ ਨੂੰ ਔਖਾ ਵਿਚਾਰੀ ਨੂੰ, ਲੇਬਰ ਨੂੰ ਆ ਜਿਹੜੀ ਇੰਨਾ ਕਰਨਾ ਪੈਂਦੀ ਮਿਹਨਤ, ਪਰ ਚੱਲ ਇਹਨਾਂ ਨੇ ਆਪਣਾ ਮਿਹਨਤਾਂ ਨਾਲ ਤਾਂ ਲੈ ਜਾਣਾ। ਫਿਰ ਵੀ ਗਰਮੀ, ਗਰਦ, ਇਹ ਸਭ ਤੋਂ ਔਖਾ ਕੰਮ। ਸਾਰੀ ਦਿਹਾੜੀ ਲੇਬਰ ਨੇ ਇੱਥੇ ਇਹ ਕੰਮ ਕਰੀ ਜਾਣਾ ਗਰਦ ਦੇ ਵਿੱਚ, ਜਿੰਨੀ ਮਰਜ਼ੀ ਪੱਖੇ ਚੱਲੀ ਜਾਣ, ਜੋ ਮਰਜ਼ੀ ਹੋਈ ਜਾਵੇ। ਚਲੋ ਕੋਈ ਨਹੀਂ, ਇਹ ਭਾਈ ਕਰਮ ਸਭ ਦੇ ਆਪਣੇ ਆਪਣੇ। ਹੁਣ ਪਤਾ ਨਹੀਂ ਕਿੱਥੇ ਜਗ੍ਹਾ ਬਣਾਉਂਗੇ ਮੇਰੀ, ਕਿੱਥੇ ਨਹੀਂ। ਇਹ ਬੈਕ ਸਾਈਡ ਨੂੰ ਉੱਧਰ ਨੂੰ ਜਾਂਦੇ ਥੋੜ੍ਹੀਆਂ ਥੋੜ੍ਹੀਆਂ ਜਿਹੀ ਚੱਕੀ, ਉਹ ਮੈਨੂੰ ਲੱਗਦਾ ਪਿੱਛੇ ਤਾਰੂੰਗੇ। ਤੇ ਬਾਕੀ ਦੇਖਦੇ ਆ ਕਿਆ ਬਣਦਾ ਕਿਆ ਨਹੀਂ। ਇੱਥੇ ਤੇ ਮੈਂ ਟਰਾਲਾ ਖਾਲੀ ਕਰਕੇ ਜੀ, ਮੰਡ ਵਾਲੇ ਉੱਥੇ ਜਾ ਕੇ ਖੇਤ ਵਾਹੁਣੇ ਆ। ਮੈਂ ਸਾਜਰੇ ਸਾਜਰੇ ਨਿਕਲਿਆ ਵੀ ਚਲੋ ਦਿਨ ਚੜ੍ਹਨ ਤੋਂ ਪਹਿਲਾਂ ਪਹਿਲਾਂ ਜੇ ਮੇਰਾ ਟਰਾਲਾ ਵਿਹਲਾ ਹੋ ਜਾਵੇ ਤਾਂ ਠੀਕ ਆ। ਤਕਰੀਬਨ 7 ਵੱਜ ਗਏ ਤੇ ਹੁਣ ਦੇਖਦੇ ਆ, ਤੁਸੀਂ ਬਲੌਗ ਨਾਲ ਬਣੇ ਰਹੋ, ਤੁਹਾਨੂੰ ਬਾਕੀ ਗਤੀਵਿਧੀਆਂ ਦਿਖਾਉਂਦੇ ਮੰਡੀ ਦੀਆਂ, ਬਾਕੀ ਆਪਣਾ ਜੋ ਪ੍ਰੋਗਰਾਮ ਚੱਲਦਾ। ਇੱਧਰ ਚੱਲ ਰਹੀ ਹੈ ਜੀ ਫੋਲ ਫਲਈਆ ਟਰੈਕਟਰ ਨਾਲ ਲਾਣੇਦਾਰ। ਤੇ ਚਲੋ, ਵੈਸੇ ਉੱਡਦੀ ਤਾਂ ਗਰਦ ਆ ਵਿੱਚ ਤੇ।
ਕਿਤੇ ਚੱਲ ਰਿਹਾ ਪੱਖਾ, ਆਹ ਚੱਲ ਰਿਹਾ ਪੱਖਾ ਨਾਲ ਦੀ ਨਾਲ। ਤੇ ਆਹ ਬਾਈ ਇੱਕਣੀ ਤਾਰ ਰਿਹਾ ਹੈ ਇੱਧਰ। ਹੁਣ ਮੇਰੇ ਵਾਲੇ ਨੂੰ ਪਤਾ ਨਹੀਂ ਪੱਖਾ ਲਾਉਣਾ ਕਿ ਇਹਨਾਂ ਨੇ ਇੱਕਣੀ ਤਾਰਨੀ ਆ, ਹੁਣ ਟਾਈਮ ਦੱਸੂਗਾ। ਉਹ ਬਸ ਤਕਰੀਬਨ ਤਕਰੀਬਨ ਕੁਛ ਲੋਕ ਬੱਦਲਬਾਈ ਤੋਂ ਡਰਦੇ ਵਢਾਈ ਜਾਂਦੇ, ਜਿਨ੍ਹਾਂ ਦੇ ਖੇਤ ਨੀਵੇਂ ਆ ਉਹਨਾਂ ਨੂੰ ਔਖਾ। ਉੱਪਰ ਤੇ ਮੌਸਮ ਵੀ ਨਾ ਕਲੀਅਰ ਹੈਗਾ ਇਸ ਟਾਈਮ, ਅੱਜ ਵੀ ਬੱਦਲਬਾਈ ਜੀ ਹੈਗੀ ਆ। ਤੇ ਹੁਣ ਦੇਖੀ ਜਾਊ, ਰੱਬ ਰਾਖਾ। ਜਿੱਥੇ ਤੱਕ ਪਹੁੰਚ ਗਏ। ਹੁਣ ਸੂਰਜ ਉਹ ਚੜ੍ਹਿਆ ਵਾ ਜੀ, ਬੱਦਲ ਨੇ ਘੇਰਿਆ ਹੋਇਆ ਉਹਨੂੰ। ਚਲੋ, ਵਾਹਿਗੁਰੂ ਭਾਈ ਸਾਹਿਬ ਦੇ ਦਾਣੇ ਘਰ ਪਹੁੰਚਾਵੇ। ਜਿਹਨੇ ਜਿਹਨੇ ਬੀਜੇ ਹੋਏ ਆ, ਜੋ ਜੋ ਉਮੀਦਾਂ ਉਹਨਾਂ ਦੀਆਂ ਪੂਰੀਆਂ ਕਰੇ ਵਾਹਿਗੁਰੂ। हाँ, क्या हाल है? हाँ?
ठीक है।
ठीक है, हथौड़ी नहीं लेके आया साथ में?
ले आ रहा है।
हाँ, लगाओ धक्का। ऐसा मत करो यार, जोर लगा के। आई जा। खुल गया, खुल गया, खुल गया, खुल गया। घुमा ले, घुमा ले। चल। ਵਾਹਿਗੁਰੂ ਸਤਿਨਾਮ।
टाँकी, टाँकी खोल, टाँकी खोल।
ਹੈ ਤਾਂ ਠੀਕ ਹੀ ਲੱਗਦੀ ਹੈ ਜੀ, ਥੋੜ੍ਹੀ ਜਿਹੀ ਧੁੱਪ ਲੱਗੇ ਤਾਂ ਬਣ ਜੂਗੀ। ਬਾਕੀ ਦੇਖਦੇ ਆ ਕਿੱਦਾਂ ਚੱਲਦਾ ਪ੍ਰੋਜੈਕਟ।
लाइव चला के रखा है सरदार जी।
ਲਾਈਵ ਨਹੀਂ, ਵੀਡੀਓ ਹੀ ਬਣ ਰਹਾ ਹੈ। ਵਾਹਿਗੁਰੂ ਸਤਿਨਾਮ।
ਕਰਤਾ ਜੀ ਟਰਾਲਾ ਖਾਲੀ। ये दाने भी उतार ले। ਹਾਂ। ਕਰ ਦਵਾਂ ਜੀ ਇਹਨੂੰ ਅੱਗੇ। ਵਾਹਿਗੁਰੂ, ਸਤਨਾਮ। लगवा दो डाला उसके साथ। बस, बस, इसको साफ कर ले यहाँ से। हाँ। ਚਲੋ। ਲੋ ਜੀ, ਸਾਡੇ ਆੜ੍ਹਤੀ ਸਾਹਿਬ ਵੀ ਪਹੁੰਚ ਗਏ। ਹਾਂਜੀ, ਕਿਆ ਹਾਲ ਆ ਵੀਰ?
ਠੀਕ ਹੈ ਜੀ, ਵਧੀਆ ਜੀ, ਵਧੀਆ।
ਕਿਆ ਕਹਿੰਦੀ ਹੈ ਕਣਕ?
ਹੈ ਨਰਮਾਈ ਲੱਗੀ।
ਅਜੇ ਸਾਰੇ ਹੀ ਨਰਮ ਹੈ।
ਹਾਂ, ਸਾਰੇ ਪਾਸੇ ਬਈ ਆਹੀ ਹਾਲ ਆ।
ਹਾਂ।
ਮੌਸਮ ਨਹੀਂ ਨਾ ਸਾਫ਼ ਹੁੰਦਾ, ਜੇ ਮੌਸਮ ਸਾਫ਼ ਹੋਵੇ ਫਿਰ ਤਾਂ ਕਣਕ ਸੁੱਕੀ ਹੋਣ ਲੱਗੀ ਹੈ।
ਜਿਹੜੇ ਹੁਣ ਡਰਦੇ ਆ ਖੇਤਾਂ ਤੇ ਵੀ, ਜਿਨ੍ਹਾਂ ਦੇ ਨੀਵੇਂ ਖੇਤ ਆ, ਉਹ ਵਢਾਈ ਜਾਂਦੇ ਆ ਨਾ।
ਹੁਣ ਨੀਵੇਂ ਖੇਤ ਕਰਕੇ ਅਗਲੇ ਨੂੰ ਐ ਵੀ ਫਿਰ ਵੱਢਣ ਦਾ ਹਫ਼ਤਾ ਨਹੀਂ।
ਹਾਂ।
ਚਲੋ ਉਹਦੇ ਕਰਕੇ ਕਣਕ ਨੂੰ ਵਢਾ ਕੇ ਪਾਸੇ ਕਰੋ।
ਚੱਲ, ਹਜੇ ਤਾਂ ਉਦਾਂ ਸੀਜ਼ਨ ਪੂਰਾ ਚੱਲਿਆ ਵੀ ਨਹੀਂ ਹੈਗਾ, ਜਗ੍ਹਾ ਹੈਗੀ ਅਜੇ ਫਿਲਹਾਲ।
ਫਿਲਹਾਲ ਤਾਂ ਜਗ੍ਹਾ ਹੈਗੀ, ਚੱਲ।
ਹਾਂ, ਗਾਹਾਂ ਗਾਹਾਂ ਔਖਾ ਹੋਣਾ।
ਹਾਂ ਜੀ।
ਅੱਜ ਤਾਂ ਮੈਨੂੰ ਫੇਰ ਨਹੀਂ ਨਿਕਲਦਾ ਲੱਗਦਾ, ਉੱਪਰ ਤਾਂ ਬੱਦਲਬਾਈ ਫੇਰ ਹੋ ਗਈ।
ਧੁੱਪ ਨਿਕਲਦੀ, ਜੇ ਧੁੱਪ ਨਿਕਲਿਆ ਫਿਰ ਤਾਂ 2-3 ਘੰਟੇ ਹੀ ਹੋ ਜਾਣੀ ਹੈ ਫਿਰ।
ਹਾਂ, ਫੇਰ ਨਹੀਂ ਕੋਈ ਚੱਕਰ, ਧੁੱਪ ਨਿਕਲਣ ਪਰ ਆ।
ਹਾਂ, ਧੁੱਪ ਨਿਕਲਣ ਪਰ।
ਚਲੋ ਕੋਈ ਨਹੀਂ, ਦੇਖਦੇ ਆ। ਹੁਣ ਪਹੁੰਚ ਗਈ, ਕਿਸੇ ਕੰਢੇ ਤਾਂ ਲੱਗੂਗੀ ਉਹ।
ਚਲੋ ਹੁਣ ਬੋਰੀਆਂ 'ਚ ਪਊਗੀ ਉਹ।
ਪੈ ਜਵੇ, ਵਾਹਿਗੁਰੂ ਸਾਰਿਆਂ ਦੀ ਪਾਵੇ। ਜਿਨ੍ਹਾਂ ਜਿਨ੍ਹਾਂ ਨੇ ਭਾਈ ਬੀਜੀ ਵੀ, ਸਾਰਿਆਂ ਦੀ ਵਾਹਿਗੁਰੂ ਬੋਰੀਆਂ 'ਚ ਪਾਵੇ।
ਸਭ ਬੋਰੀਆਂ 'ਚ ਪਾਵੇ।
ਸਰਕਾਰੀ ਖਰੀਦ ਹੋ ਗਈ ਸ਼ੁਰੂ ਜੀ?
ਹਾਂ ਜੀ, ਹਾਂ, ਸਰਕਾਰੀ।
ਐਤਕੀ ਕਹਿੰਦੇ ਪ੍ਰਾਈਵੇਟ ਵੀ ਖਰੀਦ ਹੋ ਰਹੀ ਹੈ।
ਪ੍ਰਾਈਵੇਟ ਵੀ ਵਿਕੀ ਜਾਂਦੀ ਹੈ।
ਹਾਂਜੀ।
ਪ੍ਰਾਈਵੇਟ ਵੀ ਖਰੀਦ ਹੁੰਦੀ ਹੈ।
ਉਹ ਕਿਆ ਕਿਆ ਵਧਾਉਂਦੇ ਉੱਪਰ ਕਿ ਕਿਉਂ ਸਰਕਾਰ?
5 ਰੁਪਏ ਫਾਲਤੂ।
ਅੱਛਾ, 5 ਰੁਪਏ। ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਦੇਖਦੇ ਆਂ ਹੁਣ। ਵੈਸੇ ਮੈਂ ਤਾਂ ਇਹ ਕਹਿੰਦਾ ਵੀ ਜੇ ਜ਼ਿਮੀਂਦਾਰ ਸਰਕਾਰ ਨੂੰ ਇਹ ਭਰਾਵੇ ਤਾਂ ਸਭ ਤੋਂ ਬੈਸਟ ਆ।
ਹਾਂ ਜੀ, ਇਹ ਤਾਂ ਗੱਲ ਹੈ।
ਹਾਂ, ਇਹ 5 ਰੁਪਏ ਦੇ ਲਾਲਚ ਪਿੱਛੇ ਗਾਹਾਂ ਜਾ ਕੇ ਕੰਮ ਖਰਾਬ ਹੋਣਾ ਫਿਰ।
ਉਹੀ ਚੱਕਰ ਹੈ ਨਾ।
ਅੱਜ 5 ਰੁਪਏ ਦੇ ਲਾਲਚ ਪਿੱਛੇ ਆਪਾਂ ਨੇ ਸਰਕਾਰ ਨੂੰ ਨਹੀਂ ਕਣਕ ਦਿੰਦੇ, ਤਾਂ ਕੱਲ੍ਹ ਨੂੰ ਸਰਕਾਰ ਨੇ ਜਵਾਬ ਦੇਣਾ ਵੀ ਭਾਈ ਮੈਨੂੰ ਨਹੀਂ ਮਿਲੀ ਕਣਕ, ਤਾਂ ਤੁਸੀਂ ਇਹਨੂੰ ਪ੍ਰਾਈਵੇਟ ਨੂੰ ਵੇਚੋ। ਉਹੀ ਪ੍ਰਾਈਵੇਟ ਸੈਕਟਰ ਇੱਕ ਨਹੀਂ ਖਤਮ ਹੋਣਾ। ਚਲੋ ਕੋਈ ਨਹੀਂ, ਦੇਖਦੇ ਹਾਂ ਕਿਆ ਬਣਦਾ।
ਮੰਡੀ ਚੋਂ ਆ ਗਿਆ ਜੀ, ਹੁਣ ਬਿਜਾਈ ਦਾ ਕਰਨਾ ਪ੍ਰੋਸੈਸ ਸ਼ੁਰੂ। ਮੈਂ ਕਿਹਾ ਚਲੋ ਤੇਲ ਵੀ ਪਵਾ ਲਈਏ। ਬਾਕੀ ਮੌਸਮ ਉੱਪਰ ਤੇ ਅੱਜ ਸੂਰਜ ਵੀ ਲੁੱਕ ਮਚੀਚਾ ਖੇਲਦਾ, ਕਹਿਣ ਦਾ ਭਾਵ ਨਿਆਣਿਆਂ ਵਾਂਗ ਜਿਕਣਾ ਕਦੇ ਨਿਕਲ ਆਉਂਦਾ, ਕਦੇ ਲੁਕ ਜਾਂਦਾ, ਕਦੇ ਬੱਦਲ ਉਹਦੇ ਮੂਹਰੇ ਆ ਜਾਂਦੇ, ਕਦੇ ਚੱਲ ਜਾਂਦੇ ਆ। ਪਤਾ ਨਹੀਂ ਰੱਬ ਕਿਹੜੇ ਰੰਗਾਂ 'ਚ ਰਾਜੀ, ਕਿਆ ਬਣੂਗਾ ਕਿਆ ਨਹੀਂ। ਬਾਕੀ ਅੱਜ ਗੰਨੇ ਵਾਲਾ ਖੇਤ ਤਿਆਰ ਕਰਨਾ ਜੀ। ਫੁੱਲ ਕਰ ਦਿਓ ਜੀ ਫੁੱਲ, ਵਾਹਿਗੁਰੂ ਦਾ ਨਾਮ ਲੈ ਕੇ।
ਲਓ ਜੀ, ਫੁੱਲ ਕਰ ਦਿੰਦੇ ਆ।
ਹਾਂਜੀ।
ਜ਼ੀਰੋ ਦੇਖ
ਕਰ ਲਈ ਜੀ ਜ਼ੀਰੋ ਚੱਕ, ਤੁਹਾਡੇ 'ਤੇ ਭਰੋਸਾ ਜੀ ਸਾਨੂੰ।
ਭਰੋਸੇ ਨਾਲ ਬੰਦੇ ਤੋਂ ਹੋਣਾ ਚਾਹੀਦਾ।
ਹਾਂ, ਭਰੋਸਾ ਤੁਹਾਡੇ ਪਰ ਸਾਨੂੰ ਪੂਰਾ।
ਕਿੱਧਰ ਜਾਏ ਆ ਤੂੰ?
ਮੈਂ ਮੰਡੀ 'ਚ ਕਣਕ ਵੱਢੀ ਤੀ, ਕਿੱਲਾ ਕੁ ਯਾਰ ਗੰਨਾ ਬੀਜਣਾ।
ਲਾ ਕੇ ਆਏ ਫਿਰ ਹੈਂ।
ਉਹ ਮੈਂ ਉਹ ਕਿੱਲਾ ਕੇ ਤਾਰਿਆ, ਗੰਨਾ ਬੀਜਣਾ ਦਾ ਇਹ ਘਰ ਤਾਰਨੀ ਪੈਣੀ ਸੀ, ਥੋੜ੍ਹੀ ਜਿਹੀ ਨਰਮ ਸੀ। ਹੁਣ ਮੰਡੀ 'ਚ ਆਇਆ ਵੀ ਉੱਥੇ ਜਗ੍ਹਾ ਹੈਗੀ ਤੀ, ਫੁੱਲ ਫਲਈਆ ਜਿਹਾ ਕਰਕੇ ਭਰ ਦੂੰਗੇ ਉਹ। ਉਹ ਕਹਿੰਦੇ ਵੀ 2 ਕੁ ਘੰਟੇ ਜੇ ਧੁੱਪ ਨਿਕਲੀ ਅੱਜ, ਕਹਿੰਦੇ ਤੇਰੀ ਕਣਕ ਭਰ ਜੂਗੀ, ਜੇ ਨਾ ਨਿਕਲੀ ਫਿਰ ਰੱਬ ਆਸਰੇ।
ਰੱਬ ਆਖੜਾ ਹੁੰਦਾ।
ਫਿਰ ਰੱਬ ਆਸਰੇ ਭਰਾਵਾ, ਫਿਰ ਦੇਖੀ ਜਾਊਗੀ ਕਿਆ ਬਣਦਾ ਕਿਆ ਨਹੀਂ।
ਸਹੀ ਗੱਲ ਹੈ।
ਹਾਂ। ਘਟਿਆ ਵਧਿਆ ਕੁਛ ਡੀਜ਼ਲ ਦਾ ਰੇਟ ਕਿ ਨਹੀਂ?
ਨਹੀਂ, ਉੱਥੇ ਹੀ ਚੱਲ ਰਿਹਾ ਜੀ ਇਹ ਤਾਂ।
ਇਹ ਤਾਂ ਹੁਣ ਜਦ ਜੀਰੀ ਦਾ ਸੀਜ਼ਨ ਹੋਣਾ ਜਦ ਵਧਾਉਂਗੇ, ਘਟਾਉਂਦੇ ਨਹੀਂ ਹਜੇ।
ਸਰਕਾਰਾਂ ਦਾ ਰੌਲਾ ਹੈ।
ਹਾਂ,
ਜਾਂ ਸਰਕਾਰਾਂ ਕਹੀਆਂ ਉਹਨਾਂ ਦਾ ਰੇਟ ਰੂਟ ਤਾਂ
ਇਹ ਦੇਖੀ ਜਾਊਗੀ ਕਿਆ ਬਣਦਾ। ਇਹ ਆਉਣ ਦੇ, ਆਉਣ ਦੇ, ਹੋਰ ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਆਉਣ ਦੇ, ਹੋਰ। ਚੱਲ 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 ਚੱਲ, ਬਸ ਬਸ।
ਗੁੱਸੇ
ਹਾਂ, ਕਰ ਲਾ ਉਹਨੂੰ ਰਾਉਂਡ ਪਿੱਛੇ ਤੇ ਕਰ ਲਾ ਆਪਣੇ ਨੂੰ।
3700 ਕਰ ਦੂੰ।
ਹਾਂ, ਚਲੋ। ਲਓ ਜੀ, ਘਰ ਟਰਾਲਾ ਖੋਲ ਕੇ ਪਹੁੰਚ ਗਿਆ ਜੀ ਡਾਇਮੰਡ ਵਾਲਿਆਂ ਕੋਲ, ਜਿੱਥੇ ਆਪਾਂ ਨੇ ਆਪਣਾ ਸੁਹਾਗਾ ਦਿੱਤਾ ਸੀ ਬਣਾਉਣ ਨੂੰ। ਤੇ ਅੱਜ ਵਾਹਿਗੁਰੂ ਦੀ ਦਇਆ ਨਾਲ ਉਹ ਵੀ ਰੈਡੀ ਹੋ ਗਿਆ। ਤੇ ਇਹਨਾਂ ਦਾ ਫੋਨ ਆ ਗਿਆ ਸੀ ਵੀ ਆਪਣਾ ਸੁਹਾਗਾ ਲੈ ਜਾਓ। ਤੇ ਹੁਣ ਮੈਂ ਪਹੁੰਚ ਗਿਆ ਜੀ ਡਾਇਮੰਡ ਵਾਲਿਆਂ ਦੇ, ਤੇ ਬੈਕ ਕੈਮਰਾ ਕਰਦਾ ਜੀ ਔਨ। ਸੁਹਾਗਾ ਹੋ ਗਿਆ ਜੀ ਰੈਡੀ ਵਾਹਿਗੁਰੂ ਦੀ ਦਇਆ ਨਾਲ।
ਮਿਲੋ ਜੀ ਇੱਧਰ ਬਾਈ ਨੂੰ।
ਸਤਿ ਸ਼੍ਰੀ ਅਕਾਲ ਬਾਈ ਜੀ।
ਕਿਆ ਹਾਲ ਹੈ ਜੀ?
ਵਧੀਆ ਵਧੀਆ, ਤੁਸੀਂ ਸੁਣਾਓ ਜੀ।
ਬਸ ਕਿਰਪਾ ਬਾਬੇ ਨਾਨਕ ਦੀ।
ਵਧੀਆ, ਕਿਰਪਾ ਚਾਹੀਦੀ ਹੈ ਜੀ।
ਸੁੱਕ ਗਿਆ ਸਰਬਜੀਤ? ਹਾਂ,
ਸਤਿ ਸ਼੍ਰੀ ਅਕਾਲ ਜੀ ਬਾਈ। ਹਾਂ।
ਸਰਬਜੀਤ ਆਇਆ ਸੀ ਮੇਰੇ ਨਾਲ ਸੁਹਾਗਾ ਪਾਉਣ। ਇਹਦਾ ਹੁਣ ਪਹਿਲਾਂ ਵੇਟ ਕਰਨਾ ਜੀ ਆਪਾਂ ਨੇ।
ਹਾਂਜੀ ਹਾਂਜੀ।
ਚਲੋ ਫਿਰ ਕਰੋ ਇਹਨੂੰ ਕੰਡੇ ਪਰ ਨੂੰ ਇੱਕ ਵਾਰ। ਚਲੋ ਓਕੇ ਜੀ।
50, 60, 70, 177। 1 ਕੁਇੰਟਲ 77
1 ਕੁਇੰਟਲ 77 ਕਿਲੋ ਹੋ ਗਿਆ ਜੀ। ਚਲੋ ਪਾਈਏ ਫਿਰ ਉਹਨਾਂ ਨੂੰ ਜੀ, ਵਾਹਿਗੁਰੂ ਦਾ ਨਾਮ ਲੈ ਕੇ ਟਰੈਕਟਰ ਨਾਲ ਕਢਾਓ ਫਿਰ ਬਾਹਰ ਨੂੰ ਇੱਕ ਵਾਰ ਇੱਥੇ ਤੇ ਵੀ। ਹੁਣ ਤੁਹਾਡਾ ਕਿਆ ਇਹਦੇ 'ਚ ਹੁਣ ਕਿਆ ਹਿਸਾਬ ਕਿਤਾਬ ਤੁਹਾਡੇ ਕੋਲ ਆਇਆ ਵਾ, ਕਿਆ ਕਿਆ ਰਹਿੰਦਾ ਹੁਣ ਤੁਹਾਨੂੰ ਪਤਾ ਹੋਣਾ।
ਹਾਂਜੀ ਹਾਂ।
ਪਹਿਲਾਂ ਬਣਾਏ ਲਓ ਇਹਦਾ ਕਿੰਨਾ ਬਣ ਗਿਆ ਤੁਹਾਡਾ, ਕਿੰਨਾ ਰਹਿੰਦਾ, ਤੁਹਾਨੂੰ ਗੂਗਲ ਪੇ ਕਰਾ ਦਿੰਦਾ। ਇਹਨੂੰ ਬਾਅਦ 'ਚ ਪਾ ਲਾਂਗੇ,
ਪਹਿਲਾਂ ਮਿਹਨਤ
ਪਹਿਲਾਂ ਮਿਹਨਤ ਫਿਰ ਪਾਵਾਂਗੇ ਟਰੈਕਟਰ ਮਗਰ। ਵਾਹਿਗੁਰੂ। ਸੁਹਾਗਾ ਦੇਖਣ ਨੂੰ ਤਾਂ ਚੀਮੇ ਪੂਰਾ ਹੈਵੀ ਆ।
ਬਣਾਈ ਹੈਗੀ ਆ।
ਇੱਥੇ ਤੁਹਾਡਾ ਗਰੰਡਰ ਨਹੀਂ ਵੱਜਿਆ ਹੈਗਾ ਸਵਾਰ ਕੇ। ਆਹ ਚੀਜ਼ ਆਹ ਕੱਟ ਦਿਖਦਾ ਦੇਖ, ਐਂ ਲੱਗਦਾ ਦੂਰ ਤੋਂ ਜਿਵੇਂ ਤਿੜਕਿਆ ਬੰਦਾ ਜਾਂ ਲੇਅਰ ਨਹੀਂ ਵੱਜੀ ਵੈਲਡਿੰਗ ਦੀ ਪੂਰੀ ਪ੍ਰੋਪਰ। ਆਹ ਸਹੀ ਆ, ਓਕੇ ਐਨ। ਚਲ ਹਾਂਜੀ, ਕਰ ਲਈਏ ਜੀ ਹਿਸਾਬ ਕਿਤਾਬ ਜਾ।
ਭਾਰੇ ਸੁਹਾਗੇ ਦਾ ਹੀ ਜ਼ਮਾਨਾ ਹੁਣ।
ਹਾਂ,
ਮੈਂ ਭਾਰੇ ਸੁਹਾਗੇ ਦਾ ਹੀ ਜ਼ਮਾਨਾ ਹੁਣ।
ਇਹ ਤਾਂ ਹੈ ਹੁਣ ਟਰੈਕਟਰ ਕਿਸੇ।
6815 ਬਕਾਇਆ ਜੀ।
ਹਾਂਜੀ, 6815 ਬਾਈ ਨੂੰ ਫੋਨ ਕਰ।
6815। 10,000 ਰੁਪਇਆ ਆ ਗਿਆ।
ਹਾਂਜੀ, ਬਾਈ ਨੂੰ ਫੋਨ ਕਰ ਦੇ ਜਿਹੜੇ ਨੰਬਰ ਪਰ ਤੇਰਾ ਗੂਗਲ ਪੇ ਚੱਲਦਾ, ਉਹਨੇ ਪੇਮੈਂਟ ਹੁਣੇ ਪਾ ਦੇਣੀ ਤੇਰੀ। ਸੁਹਾਗਾ ਬਾਅਦ 'ਚ ਪਾਉਂਗਾ ਮੈਂ।
ਉਹਨਾਂ ਨੇ ਕਹਿ ਕੇ ਭੇਜਿਆ।
ਉਹਨੇ ਕਹਿ ਕੇ ਭੇਜਿਆ, ਕਹਿੰਦਾ ਪੇਮੈਂਟ ਜਿੰਨੀ ਰਹਿ ਗਈ ਦੱਸ ਕੇ ਮੈਨੂੰ, ਉਹਨੂੰ ਪਾ ਕੇ ਫੇਰ ਸੁਹਾਗਾ ਪਾਈ ਟਰੈਕਟਰ ਮਗਰ। ਐਸੇ ਨੰਬਰ, ਉਸੇ ਨੰਬਰ ਪਰ ਤੇ ਫੋਨ ਕਰਦੀ ਜਿਹਦਾ ਜਿਹੜੇ ਪਰ ਤੇ ਚੱਲਦਾ ਤੇਰਾ ਗੂਗਲ ਪੇ। ਹਾਂ, ਵਾਹਿਗੁਰੂ। ਲੈ ਭਾਈ, ਹੋ ਗਿਆ ਮਿੱਟੀ ਨਾਲ ਟੱਚ। ਮੈਂ ਹੁਣ ਇਹਨੇ ਮਿੱਟੀ 'ਚ ਰਹਿਣਾ। ਸਿੱਧਾ ਉਰੇ ਉਰੇ ਤੋਂ ਨਿਕਲ ਜੂਗਾ ਕਿ ਨਹੀਂ? ਘੋੜੀ ਖੜੀ ਹੈ ਤੇਰੀ।
ਨਿਕਲ ਜਾਣਾ, ਨਿਕਲ ਜਾਣਾ। ਘੋੜੀ ਪਰੇ ਕਰ ਦਾਂਗੇ ਬਸ।
ਹਾਂ, ਆ ਘੋੜੀ ਜੀ ਚੱਕਣੀ ਪੈਣੀ। ਲੈ ਚੀਮੇ ਫਿਰ ਵਾਹਿਗੁਰੂ ਦਾ ਨਾਮ ਲੈ ਕੇ ਟਰੈਕਟਰ ਨੂੰ ਇੱਧਰ ਨੂੰ ਘੁਮਾ ਹੋਰ ਥੋੜਾ ਜਿਹਾ। ਆ ਗਈ ਜੀ ਪੇਮੈਂਟ, ਚੈੱਕ ਕਰੋ। ਹਾਂਜੀ, ਉਹਨਾਂ ਦਾ ਫੋਨ ਆ ਰਿਹਾ ਮੈਨੂੰ।
ਆ ਗਈ, ਆ ਗਈ। ਹਾਂਜੀ ਹਾਂਜੀ, ਆ ਗਈ।
ਅੱਗੇ ਕਰ ਲਾ ਥੋੜਾ ਜਿਹਾ, ਜ਼ਿਆਦਾ ਆ ਗਿਆ।
ਥੋੜਾ ਬੈਕ ਕਰ
ਥੋੜਾ ਜਿਹਾ ਪਿੱਛੇ, ਜ਼ਿਆਦਾ ਹੋ ਗਿਆ। ਲੱਤ ਮਾਰਦੇ, ਲੱਤ ਮਾਰਦੇ, ਰੰਗ ਦਾ ਹੋਇਆ ਵਾ ਨਾ ਗੋਲੀ, ਉਹਨੂੰ ਕਰਕੇ ਨਹੀਂ ਜਾਂਦਾ ਅੰਦਰ ਉਹ। ਚੱਲ ਚੱਕੀ ਥੋੜੀ ਜਿਹੀ ਲਿਫਟ, ਡੰਡਾ ਕੱਸਣਾ, ਡੰਡਾ ਕੱਸ ਲਾ।
ਡੰਡਾ ਕਰ ਲਓ।
ਬਸ ਬਸ, ਹੋ ਗਿਆ ਹੁਣ ਉੱਤੇ। ਚੱਲ।
ਆ ਗਈ ਪੇਮੈਂਟ ਵੀਰੇ? ਹਾਂਜੀ ਹਾਂਜੀ, ਆ ਗਈ।
ਪੇਮੈਂਟ ਆ ਗਈ। ਹਾਂ, ਆ ਦੇਖ ਕੇ ਗੱਡੀ ਉਰੇ
ਹਾਂ, ਦੇਖ ਕੇ ਕਢਾ ਲੈ ਬੜਾ।
ਤਾਂ ਹੁਣ ਮੋੜਨਾ ਉਧਰ ਆ, ਉਹਦੇ ਨਾਲ ਲੱਗੂਗਾ ਤੇਰੀ ਇਹ। ਦੇਖ ਕੇ, ਦੇਖ ਕੇ, ਦੇਖ ਕੇ।
ਥੋੜਾ ਬੈਕ ਕਰ ਲਓ ਪਹਿਲਾਂ।
ਪਹਿਲਾਂ ਪਿੱਛੇ ਲੈ ਕੇ ਸਿੱਧਾ ਕਰ ਲੈ ਟਰੈਕਟਰ। ਬਸ ਚੱਲ ਜਾਣ ਦੇ ਸਿੱਧਾ।
ਸਿੱਧਾ ਹੀ ਜਾਣ ਦੇ, ਸਿੱਧਾ ਹੀ।
ਲੈਫਟ ਡਾਊਨ ਕਰ ਲੈ ਥੱਲੇ ਨੂੰ। ਚੱਲ ਚੱਲ,
ਪਰੇ ਕਰਦੇ, ਖਿੱਚ ਕੇ ਰੱਖੂਗਾ ਪਰੇ।
ਪਰੇ ਨੂੰ ਵੱਟ ਲਾ ਥੋੜਾ ਜਿਹਾ। ਚੱਲ ਚੱਲ
ਚਲੋ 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 ਚਲੋ।
ਚੱਲ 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 ਚੱਲ। ਮੂਹਰੇ ਦੇਖ ਕੇ ਹੁਣ। ਹਲੇ ਝੰਜਟਾਂ ਨਾਲ ਤੇ 2 ਫੁੱਟ ਖਿੱਚਿਆ ਨਹੀਂ ਹੈਗਾ ਸੁਹਾਗਾ ਗਾਹਾਂ ਨੂੰ। ਪਿੱਛੇ ਲੈ ਲੈ ਇੱਕ ਵਾਰ, ਦੇਖਦੇ। ਲੱਗ ਗਿਆ, ਲੱਗ ਗਿਆ ਟਾਇਰ।
ਵਧਾ ਲਾ ਹੁਣ। ਓਕੇ। ਚਲੋ ਠੀਕ ਆ ਵੀਰ, ਬਹੁਤ ਧੰਨਵਾਦ ਤੁਹਾਡਾ। ਠੀਕ ਹੈ ਜੀ, ਓਕੇ ਜੀ, ਓਕੇ, ਬਾਏ ਬਾਏ। ਫੇਰ ਆਵਾਂਗੇ ਤੁਹਾਡੇ ਕੋਲ ਹੋਰ ਪ੍ਰੋਜੈਕਟ ਬਣਾਉਣ ਕੋਈ।
ਲਾਲ ਸੁਹਾਗਾ ਤਾਂ ਉਰੀ ਤੇ ਬਣੇ।
ਹਾਂ।
ਉਹ ਰੇੜੀ ਬਣਾਈ ਆ ਬੱਚਾ ਸੀ।
ਓ ਅੱਛਾ, ਆਹ ਰੇਹੜੀ ਵੀ ਤਿਆਰ ਕਰਤੀ ਜੀ।
ਅੱਛਾ, ਆ ਵੀ ਪ੍ਰੋਜੈਕਟ ਲੱਗ ਗਿਆ ਤਿਆਰ ਹੁਣ।
ਹੋਰ ਬਣਾਤੀ ਜ਼ਿੰਦਗੀ ਇਹਦੀ ਮੋਟਰਸਾਈਕਲ ਦੀ। ਇਹ ਵਿਚਾਰਾ ਇਹ ਹੁਣ ਮੋਟਰਸਾਈਕਲ ਪਤਾ ਨਹੀਂ ਫਸਿਆ, ਪਤਾ ਨਹੀਂ ਇਹਦੇ 'ਚ ਹੁਣ ਆਬਾਦ ਹੋਇਆ, ਇਹਦਾ ਰੱਬੇ ਜਾਣਦਾ।
ਹੈਂ?
ਮੋਟਰਸਾਈਕਲ ਪਤਾ ਨਹੀਂ ਜ਼ਿਆਦਾ ਬੜੀ ਨਹੀਂ ਰੇਹੜੀ ਤਿਆਰ ਹੋ ਗਈ ਤਾਂ ਜਿਵੇਂ ਕੱਖਾਂ ਕੁੱਖਾਂ ਵਾਸਤੇ ਹੈਂ।
ਕਈ ਆਪਣੇ ਤਿਆਰ ਕਰਾਉਂਦੇ ਆ ਕਹਿ ਕੇ ਬੜੀ।
ਮੋਟਰਸਾਈਕਲ 'ਚ ਵੀ ਜਾਨ ਚਾਹੀਦੀ ਉਨੀ।
ਕਿਆ ਪਤਾ ਹੁਣ ਕਿਹੜੇ ਕੰਮ ਨੂੰ ਹੋਵੇ, ਜੇ ਢੋਲ ਢਾਲ ਢੋਣੇ ਹੋਏ ਖਾਲੀ।
ਹਾਂ, ਆ ਤਾਂ ਕੱਖਾਂ ਕੁੱਖਾਂ ਨੂੰ ਕਾਮਯਾਬ ਹੈ, ਜਿਵੇਂ ਦੋ ਪੰਡਾਂ ਤਿੰਨ ਆਪਣੀਆਂ ਬਰਸੀਨ ਦੀਆਂ ਲੱਦ, ਉਨਾ ਕੁ ਵਜਨ ਤਾਂ ਇਹਨੇ ਢੋਈ ਜਾਣਾ।
ਮਾੜਾ ਕੋਟ ਵੀ ਦੋ ਤਿੰਨ ਆ ਗਈਆਂ ਬਣ ਕੇ ਇਹ।
ਅੱਛਾ ਚਲੋ ਠੀਕ ਆ ਜੀ, ਮਿਲਦੇ ਆ ਫਿਰ ਤੁਹਾਨੂੰ, ਚੱਲਦੇ ਆ ਹੁਣ। ਲੱਗਿਆ ਜੀ ਸਾਲ ਦਾ ਹੁਣ ਰਾਸ਼ਨ ਜਮ੍ਹਾਂ ਕਰਨ ਦਾ ਪ੍ਰੋਸੈਸ ਸ਼ੁਰੂ ਹੋ ਗਿਆ। ਹੁਣ ਪਹਿਲਾਂ ਸਰੋਂ ਕਰੂੰਗਾ ਇੱਕ ਸਾਲ ਦਾ ਜਿਹੜਾ ਤੇਲ ਇਕੱਠਾ ਕਰਨਾ ਆਪਣਾ। ਅੜਾਤੀ ਬਸ ਆਹ ਥੋੜ੍ਹੀ ਜਿਹੀ ਰਹਿ ਗਈ, ਇਹ ਤੋਂ ਬਾਅਦ ਫਿਰ ਕਣਕ ਨੂੰ ਚਿੰਬੜੂਗੇ। ਪਾਪਾ ਜੀ ਝਾੜੂ ਮਾਰਦੇ ਡਿਊਟੀ ਪਰ ਆ, ਮੈਂ ਇੱਧਰ ਅੜਾਊ ਦੀ ਡਿਊਟੀ ਪਰ ਆ ਜੀ।
ਝਾੜੂ ਨੇ ਕਬਾੜ ਨਿਕਲਣਾ ਨਹੀਂ ਬਾਹਰ ਵੀ ਨਾ ਮਾਰੇ ਝਾੜੂ ਇਹ।
ਝਾੜੂ ਵਾਲੇ ਸਾਫ ਆਈ ਆਉਂਦੀ ਜੀ।
ਇਹ ਤਾਂ ਹੁਣ ਮਾਰ ਬਾਅਦ ਬਾਹਰ ਨਿਕਲ ਜਾਣੀ, ਬਾਅਦ ਚ ਇਹਨੇ ਸਫਾਈ ਜਾਣਾ।
ਹਾਂ
ਸਾਫ ਹੋ ਜਾਣੀ।
ਚਲੋ ਵਾਹ।
ਡੈਡੀ ਚਾਹ ਬੜੇ ਆਹ।
ਹਾਂ, ਡੱਕੇ
ਆਹ ਜਿਹੜੇ ਆਹ ਕੰਡੇ ਜਿਹੇ ਆ ਵਿੱਚ ਪਤਾ ਨਹੀਂ ਪੀਲੇ ਪੀਲੇ ਜਿਹੇ।
ਡੱਕੇ ਬੱਤੇ ਆ ਜਾਂਦੇ ਆ, ਬਰੀਕ ਮਾਲ ਆ ਨਾ ਇਹ।
ਅੱਛਾ। ਹੂੰ।
ਉਸ ਟਾਈਮ ਹਰਾ ਤਾਂ ਹੈ ਵਿੱਚ ਨਾੜ ਤਾਂ ਕਰਕੇ ਫਿਰ
ਸਤਿ ਸ੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਮੈਂ ਲੱਗਾ ਹੋਇਆ ਜੀ ਕੈਮਰਾ ਚਲਾਉਣ।
ਇਹ ਲੱਗਿਆ ਬਾਈ ਆਪਰੇਟਰ ਬਣਿਆ ਵਾ ਕੈਮਰੇ ਦਾ ਹੁਣ।
ਐਨ ਥੱਲੇ ਥੱਲੇ ਐਨ ਗਿਰ ਰਹੇ ਡੱਕੇ ਵੀ, ਡੱਕੇ ਸਾਈਡ ਪੇ ਇੱਧਰ ਸਾਰੇ ਅੱਗੇ ਲੱਗੇ ਹੋਏ।
ਜਦ ਸਰੋਂ ਗਿਰਦੀ ਹੈ ਨਾ, ਐਂ ਲੱਗਦਾ ਵੀ ਮੈਂ ਧਰਤੀ ਉੱਪਰ ਨੂੰ ਜਾਂਦਾ, ਸਰੋਂ ਉੱਪਰ ਨੂੰ ਆਉਂਦੀ ਹੈ।
ਚੱਕਰ ਆਂਦਾ, ਮਤਲਬ ਚੱਕਰ ਆਂਦੇ।
ਵਾਹਿਗੁਰੂ।
ਡੈਡੀ, ਗਰਮੀ ਬਹੁਤ ਆ ਗਈ, ਹੁਣ ਮੈਂ ਖੜਾ ਖੜਾ ਤਿਲਕ ਚੱਲਿਆ ਤਾ ਚੱਪਲ ਪਾਤੇ।
ਕਿੱਥੇ?
ਗਰਮੀ ਬਹੁਤ ਆਉਣ ਲੱਗੀ, ਮੈਂ ਖੜਾ ਖੜਾ ਤਿਲਕ ਗਿਆ ਤੇ ਚੱਪਲ ਮਾਤੇ ਹੁਣ।
ਗਰਮੀ ਹਜੇ ਤਾਂ ਆਉਣੀ ਹੈ ਪੁੱਤ, ਫੇਰ ਕਿਆ ਬਣੂਗਾ ਤੁਹਾਡਾ?
ਹਾਂ, ਹੁਣ ਇਹ ਚੱਪਲ
ਲਾ ਕੇ ਕੰਬਲ ਤਾਂ ਤੁਸੀਂ ਹੁਣੇ ਲਾ ਕੇ ਲੈਣ ਹੋ।
ਬਾਅਦ ਚ ਕੰਬਲ ਵੀ ਡਬਲ ਡਬਲ ਲੈਣੇ ਪੈਣੇ।
ਚਲੋ ਠੀਕ ਆ ਜੀ, ਮਿਲਦੇ ਆ ਫਿਰ ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਰੱਖੇ ਸਾਰਿਆਂ ਨੂੰ ਚੜ੍ਹਦੀ ਕਲਾ 'ਚ। ਆਪਣਾ ਵੀ ਕੰਮ ਫਤਿਹ ਲਾਸਟ ਤੇ ਤਸਲਾ ਜੀ।